ਬਾਹਰ ਆ, ਬਾਹਰ ਗੱਡੀ ਲਾਈ ਖੜੀ ਜਾ ਰਹੀ ਸਾਹਮਣੇ, ਇੱਧਰ ਆ।
ਹਾਂਜੀ ਸਰ, ਕੀ ਨਾਂ ਹੈ ਤੇ ਕੀ ਹੈ ਮਾਮਲਾ ਪੂਰਾ?
ਸਾਹਿਬ, ਮੇਰਾ ਨਾਮ ਮੋਹਨ ਸੱਭਰਵਾਲ ਟਾਂਡਾ, ਬਾਲਮੀਕ ਸਮਾਜ ਦੇ ਵਿੱਚੋਂ ਅਹ, ਇੱਕ ਆਗੂ ਸਮਝ ਲਓ, ਇੱਕ ਸੇਵਾਦਾਰ ਸਮਝ ਲਓ।
ਅੱਛਾ ਜੀ।
ਅੱਜ ਜਿਹੜਾ ਪੱਟੀ ਦੇ ਵਿੱਚ ਪਿਛਲੇ ਫਰਵਰੀ ਚੌਦਾਂ ਤਰੀਕ ਨੂੰ ਇਹ ਭੈਣ ਦੇ ਘਰ ਤੇ ਉਸ ਧਨਾਟਾਂ ਵਾਂਗੂ ਵੱਲੋਂ ਕਬਜ਼ਾ ਹੋਇਆ। ਕਬਜ਼ਾ ਕੀ ਕਰਾਇਆ ਕਿਹਨੇ? ਜਿਹੜੇ ਪੱਟੀ ਦੇ ਡੀਐਸਪੀ ਸਾਹਿਬ, ਉਹਨਾਂ ਨੇ ਕਬਜ਼ਾ ਕਰਾਇਆ। ਇਹਨਾਂ ਨੂੰ ਆਪਣੇ ਦਫ਼ਤਰ ਬੁਲਾ ਕੇ ਗਿਆਰਾਂ ਵਜੇ ਤੋਂ ਅੱਠ ਵਜੇ ਤੱਕ ਇਹਨਾਂ ਨੂੰ ਨਜ਼ਰਬੰਦ ਕੀਤਾ, ਇਹਨਾਂ ਨੂੰ ਕਸਟਡੀ 'ਚ ਰੱਖਿਆ। ਇਹਨਾਂ ਨੂੰ ਭੈਣ ਜੀ ਦੱਸਦੇ ਆ ਕਿ ਮੈਨੂੰ ਪਿਸ਼ਾਬ ਕਰਨ ਵਾਸਤੇ ਵੀ ਨਹੀਂ ਜਾਣ ਦਿੱਤਾ ਤੇ ਉਲਟਾ ਕਿਹਾ ਵੀ ਤੂੰ ਜੇ ਬਾਹਰ ਗਏ ਤਾਂ ਤੁਹਾਨੂੰ ਇੱਥੋਂ ਹਿੱਲੇ ਵੀ ਤੁਹਾਡੇ ਤੇ ਪਰਚਾ ਕਰਕੇ ਤੁਹਾਨੂੰ ਜੇਲ੍ਹ ਭੇਜਣਾ।
ਅੱਛਾ ਜੀ।
ਅਸੀਂ ਦੋ ਵਾਰੀ ਡਿਪਟੀ ਸਾਹਿਬ ਨੂੰ ਮਿਲਣ ਵਾਸਤੇ ਗਏ ਵੀ ਇਹ ਇਹ ਗੈਰ ਸੰਵਿਧਾਨਕ ਕੰਮ ਤੁਸੀਂ ਕਿਉਂ ਕੀਤਾ, ਲੇਕਿਨ ਦੋ ਦਿਨ ਤੋਂ ਉਹਨਾਂ ਦਾ ਫੋਨ ਵੀ ਬੰਦ ਸੀ ਤੇ ਉਹਨਾਂ ਦੀ ਕੋਈ ਸਾਨੂੰ ਮਿਲਣ ਦੀ ਵੀ ਇੱਛਾ ਨਹੀਂ। ਅੱਜ ਸਾਨੂੰ ਟਾਈਮ ਦਿੱਤਾ ਸੀ, ਅਸੀਂ ਬੇਨਤੀ ਕੀਤੀ ਸੀ ਵੀ ਦਸ ਵਜੇ, ਤੇ ਡਿਪਟੀ ਸਾਹਿਬ ਅੱਜ ਵੀ ਫੋਨ ਵੀ ਬੰਦ ਤੇ ਡਿਪਟੀ ਸਾਹਿਬ ਮਿਲੇ ਨਹੀਂ ਅਜੇ ਤੱਕ।
ਅੱਛਾ ਜੀ।
ਇਹ ਭੈਣ ਨੂੰ ਸਾਡੇ ਤੱਕ ਪਹੁੰਚ ਕੀਤੀ ਸਾਡੀ ਸੰਸਥਾਵਾਂ, ਵੱਡੀਆਂ ਸੰਸਥਾਵਾਂ ਦੇ ਨਾਲ। ਇਹ ਕਹਿੰਦੇ ਆ ਕਿ ਜਿਹੜਾ ਪੱਟੀ ਦੇ ਵਿੱਚ ਡੀਐਸਪੀ ਆ, ਉਹਨੇ ਮੇਰੇ ਨਾਲ ਗੈਰ ਸੰਵਿਧਾਨਕ, ਕਿਉਂਕਿ ਸੰਵਿਧਾਨ ਦੇ ਮੁਤਾਬਕ ਪੰਜ ਵਜੇ ਤੋਂ ਬਾਅਦ ਕਿਸੇ ਲੇਡੀ ਨੂੰ ਆਪਾਂ ਨਹੀਂ ਬੁਲਾਉਣਾ, ਇਹ ਗਾਈਡਲਾਈਨ ਆ ਹਾਈ ਕੋਰਟ ਦੀ।
ਅੱਛਾ ਜੀ।
ਲੇਕਿਨ ਇੱਥੇ ਦਾ ਡਿਪਟੀ ਸਾਹਿਬ ਜਿਹੜੇ ਹੈਗੇ ਆ ਪੱਟੀ ਦੇ, ਉਹ ਆਪੇ ਹੀ ਜੱਜ ਬਣ ਗਏ ਆ, ਆਪੇ ਹੀ ਸਾਰਾ ਕੁਝ ਕਰ ਗਏ ਆ ਕਿ ਇਹ ਭੈਣ ਦੇ ਘਰ ਤੇ ਕਬਜ਼ਾ ਕਰਾਤਾ। ਬਾਕੀ ਗੱਲ ਤੁਸੀਂ ਭੈਣ ਤੋਂ ਖੁਦ ਪੁੱਛ ਲਓ।
ਜੀ, ਕੀ ਨਾਂ ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਵੀਰ ਜੀ, ਮੇਰਾ ਨਾਮ ਬਲਜੀਤ ਕੌਰ, ਸਭਰਾ ਪਿੰਡ ਦੇ ਰਹਿਣ ਵਾਲੇ, ਪੱਟੀ ਤੋਂ ਸੀ।
ਤੇ ਕੀ ਇਹ ਮਾਮਲਾ ਪੂਰਾ, ਕਿਵੇਂ ਕਬਜ਼ਾ ਕੀਤਾ ਵਾ? ਕੋਈ ਪੈਸਿਆਂ ਦਾ ਲੈਣ ਦੇਣ ਸੀ ਉਹਨਾਂ ਨੇ ਕੀ?
ਸਾਡੇ ਥੋੜੇ ਪੈਸਿਆਂ ਦਾ ਲੈਣ ਦੇਣ ਸੀਗਾ ਤੇ ਇਸ ਨੇ ਸਾਡੇ ਨਾਲ ਧੋਖਾਧੜੀ ਨਾਲ ਹੀ ਬਿਆਨਾ ਕਰਵਾਇਆ ਸੀਗਾ।
ਅੱਛਾ।
ਅਸੀਂ ਵਿਆਜ ਤੇ ਲਏ ਸੀਗੇ ਤੋਂ।
ਅੱਛਾ, ਕਿੰਨੇ ਪੈਸੇ ਵਿਆਜੀ ਲਏ ਸੀ?
ਤੇ ਅਸੀਂ ਲਏ ਇਹ ਤੋਂ ਬਾਰਾਂ ਚਾਲੀ, ਬਾਰਾਂ ਲੱਖ ਚਾਲੀ ਹਜ਼ਾਰ।
ਅੱਛਾ।
ਉਹਦੇ ਵਿੱਚੋਂ ਪੰਜ ਲੱਖ ਤੀਹ ਹਜ਼ਾਰ ਇਹ ਵਾਪਸ ਵੀ ਲੈ ਗਿਆ ਬਿਆਨੇ ਦੇ ਵਿੱਚ, ਸਾਨੂੰ ਨਹੀਂ ਪਤਾ ਇਹਨੇ ਬਿਆਨਾ ਕੀਤਾ।
ਅੱਛਾ।
ਅੱਠ ਸੱਤ ਮਹੀਨਿਆਂ ਦੇ ਵਿੱਚ ਇਹ ਵਾਪਸ ਪੈਸੇ ਲੈ ਗਿਆ ਸਾਡੇ ਤੋਂ।
ਕਿੰਨਾ ਟਾਈਮ ਤੁਸੀਂ ਦਿੱਤਾ ਸੀ ਉਹਨੂੰ?
ਅਸੀਂ ਇੱਕ ਸਾਲ ਦਾ ਦਿੱਤਾ ਸੀ ਜੀ ਉਹਨਾਂ ਨੂੰ।
ਅੱਛਾ, ਉਹ ਟਾਈਮ ਪੂਰਾ ਹੋ ਗਿਆ?
ਹਾਂਜੀ, ਉਹਨੇ ਕਦੀ ਨਹੀਂ ਸਾਨੂੰ ਆ ਕੇ ਆਖਿਆ ਵੀ ਰਜਿਸਟਰੀ ਕਰਨੀ ਕੋਈ ਵਗੈਰਾ ਕੋਈ ਸਕੇ। ਉਹਨੇ ਧੋਖਾਧੜੀ ਨਾਲ ਕੀਤਾ ਸੀ ਸਾਡੇ ਨਾਲ ਜੋ ਵੀ ਕੀਤਾ ਹੈ।
ਜਿਹੜੇ ਪੈਸੇ ਦਿੱਤੇ, ਉਹਦਾ ਕੋਈ ਪ੍ਰੂਫ ਤੁਹਾਡੇ ਕੋਲ?
ਉਹਦੇ ਸਾਡੇ ਕੋਲ ਵੀਡੀਓ ਹੀ ਹੈਗੀ ਹੈ ਘਰ ਬੈਠਿਆਂ ਦੀ, ਸਾਡੇ ਗਿਣਦੇ ਆ ਪੈਸੇ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਤੁਹਾਡੇ ਕ- ਕਬਜ਼ਾ ਕੀਤਾ ਗਿਆ ਮਕਾਨ ਤੇ, ਕੋਈ ਕੋਰਟ ਵੱਲੋਂ ਆਦੇਸ਼ ਹੋਏ ਕਿ ਜਾਂ ਨਾ ਆਪਣੇ ਵੱਲੋਂ ਹੀ ਕੋਈ ਪਾਰਟ?
ਨਹੀਂ ਸਰ, ਇਹ ਸਾਨੂੰ ਇਹਨਾਂ ਪੱਟੀ ਕਵਲਜੀਤ ਹੈ ਨਾ ਡੀਐਸਪੀ ਸਾਹਿਬ, ਇਹਨਾਂ ਨੇ ਸਾਨੂੰ ਬੁਲਾਇਆ ਅਸੀਂ ਇਹਨਾਂ ਤੋਂ ਆਏ ਆ, ਬਾਰਾਂ ਤੋਂ ਇੱਕ ਦੇ ਵਿੱਚ ਆ ਗਏ ਅਸੀਂ। ਇਹਨਾਂ ਨੂੰ ਫੋਨ ਆਉਣੇ, ਇਹਨਾਂ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਸਾਨੂੰ ਤਿੰਨ ਫੋਨ ਇਹਨਾਂ ਕੀਤੇ ਆ।
ਜਿਨ੍ਹਾਂ ਨੇ ਤੁਹਾਡੇ ਘਰ ਤੇ ਕਬਜ਼ਾ ਕੀਤਾ, ਕੀ ਨਾਮ ਉਹਨਾਂ ਦਾ?
ਉਹਨਾਂ ਦਾ ਰਣਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਵੀ ਸਭਰਾ ਪਿੰਡ ਦੇ ਰਹਿਣ ਵਾਲੇ ਆ।
ਅੱਛਾ।
ਹਾਂਜੀ।
ਤੁਹਾਨੂੰ ਕੋਈ ਕੋਰਟ ਵੱਲੋਂ ਸੰਮਨ ਜਾਰੀ ਹੋਇਆ ਵੀ ਤੁਸੀਂ ਅਹ, ਕੀਤਾ ਜਾਂ
ਨਹੀਂ ਸਰ, ਕੁਛ ਨਹੀਂ ਹੋਇਆ ਸਾਨੂੰ। ਸਾਡਾ
ਤੁਸੀਂ ਬਿਆਨਾ ਕਰਾਇਆ ਵਾ ਮਕਾਨ ਦਾ ਤੇ ਤੁਸੀਂ ਪੇਮੈਂਟ ਲਈ ਆ, ਤੁਹਾਨੂੰ ਕੋਈ ਅਹ, ਤਹਿਸੀਲ ਵੱਲੋਂ ਕੋਈ ਕਰਾਇਆ ਗਿਆ ਹੋਵੇ?
ਕੁਛ ਨਹੀਂ ਸਰ, ਸਾਡੇ ਘਰ ਕੋਈ ਨਹੀਂ ਗਿਆ, ਨਾ ਕੋਈ ਮੁਲਾਜ਼ਮ ਗਿਆ, ਨਾ ਕੋਈ ਕੋਰਟ ਵੱਲੋਂ, ਨਾ ਕੋਈ ਡਾਕੂਮੈਂਟ, ਕੁਛ ਨਹੀਂ ਸਾਡੇ ਕੋਲ ਗਿਆ।
ਤੇ ਫਿਰ ਕਬਜ਼ਾ ਕਿਹਨਾਂ ਵੱਲੋਂ ਕਰਵਾਇਆ ਗਿਆ ਹੈ?
ਇਹ ਡੀਐਸਪੀ ਕਵਲ ਜੀ ਨੇ ਸਾਨੂੰ ਸੱਦਿਆ ਹੋਇਆ, ਫਰੀਦ ਨੇ ਪੱਟੀ ਵਾਲੇ ਨੇ।
ਅੱਛਾ।
ਹਾਂਜੀ, ਇਹਨਾਂ ਸਾਨੂੰ ਸੱਦ ਕੇ ਬਾਰਾਂ ਵਜੇ ਤੋਂ ਇਹਨੇ ਸਾਨੂੰ ਅੱਠ ਵਜੇ ਤੱਕ ਰਨ- ਰੱਖਿਆ ਹੋਇਆ।
ਅੱਛਾ।
ਜਿੰਨਾ ਕਬਜ਼ਾ ਕੀਤਾ ਕਿਸੇ ਪਾਰਟੀ ਨਾਲ ਸੰਬੰਧਿਤ ਹੈ ਉਹ?
ਹਾਂਜੀ, ਉਹ ਪਾਰਟੀ ਇਹ ਉਹ ਝਾੜੂ ਵਾਲਿਆਂ ਨਾਲ, ਸਮਾਲ ਪਾਰਟੀ 'ਚ।
ਕਿਹੜੀ ਪਾਰਟੀ ਨਾਲ?
ਅੱਜ ਤੁਸੀਂ ਐਸਐਸਪੀ ਦਫ਼ਤਰ ਪਹੁੰਚੇ, ਕੀ ਇਨਸਾਫ ਦੀ ਮੰਗ ਕਰਦੇ ਜੀ?
ਸਰ, ਅਸੀਂ ਤਾਂ ਇਨਸਾਫ ਦੀ ਮੰਗ ਹੈ, ਕਹਿੰਦੇ ਸਾਡਾ ਜਲਦੀ ਤੋਂ ਜਲਦੀ ਕਬਜ਼ਾ ਦਵਾਇਆ ਜਾਵੇ। ਸਾਡੇ ਨਾਲ ਬਹੁਤ ਧੋਖਾਧੜੀ ਕੀਤੀ ਉਸ ਬੰਦੇ ਨੇ, ਗੁੰਡਾਗਰਦੀ ਕੀਤੀ ਹੋਈ ਆ। ਸਾਨੂੰ ਇੱਥੇ ਰੱਖ ਕੇ ਅੱਠ ਵਜੇ ਤੱਕ ਉਹਨੇ ਚਾਲੀ ਤੋਂ ਪੰਜਾਹ ਬੰਦੇ ਰਫਲਾਂ ਵਾਲੇ, ਕੀ ਸਾਨੂੰ ਪਿੰਡ ਵਾਲੇ ਦਾ ਫੋਨ ਕਰਦੇ ਰਹੇ ਆ ਕਿ ਤੁਹਾਡਾ ਸਮਾਨ ਵੀ ਘਰ ਦਾ ਜਿਹੜਾ ਉਹ ਵੀ ਲੈ ਗਏ ਆ ਚੁੱਕ ਕੇ, ਦਰਵਾਜ਼ੇ ਵੀ ਤੋੜ ਦਿੱਤੇ ਉਹਨਾਂ ਨੇ।
ਇਹ ਸਾਰਾ ਕੁਝ ਪੁਲਿਸ ਦੀ ਮਿਲੀ ਭੁਗਤ?
ਹਾਂਜੀ, ਪੁਲਿਸ ਦੀ ਮਿਲੀ ਭੁਗਤ ਨਾਲ ਹੋਇਆ ਜੀ ਇਹ।
ਜੇ ਪੁਲਿਸ ਤੁਹਾਡੀ ਮੰਗ ਨਹੀਂ ਮੰਨਦੀ, ਕੀ ਕਰੋਗੇ ਤੁਸੀਂ ਅੱਗੇ ਸਟੈਪ ਕੀ ਹੈ?
ਅਸੀਂ ਜੋ ਵੀ ਅੱਡ ਹੋਇਆ ਸੀ ਉਹ ਵੀ ਕਰ ਸਕਦੇ ਹਾਂ, ਆਪਣੀ ਆਤਮ ਹੱਤਿਆ ਵੀ ਕਰ ਸਕਦੇ, ਕੁਝ ਵੀ ਕਰ ਸਕਦੇ ਹਾਂ।
ਪੰਚਾਇਤ ਕਿੰਨਾ ਵੱਲ ਹੈ? ਤੁਸੀਂ ਗਏ ਹੀ ਪੰਚਾਇਤ ਵੱਲ?
ਪੰਚਾਇਤ ਸਰ ਉੱਥੇ ਬੈਠੀ ਹੋਈ ਸੀ ਨਾਲ ਹੀ, ਉਹਨਾਂ ਨੇ ਸਾਨੂੰ ਫੈਸਲੇ ਤੇ ਸੱਦਿਆ ਹੋਇਆ ਸੀ। ਸਾਨੂੰ ਉਹਨਾਂ ਤਿੰਨਾਂ ਜਣਿਆਂ ਨੇ, ਮੇਰੇ ਘਰ ਵਾਲੇ ਬੇਟੇ ਨੂੰ ਸਾਨੂੰ ਉੱਥੇ ਬਿਠਾ ਛੱਡਿਆ ਅੱਠ ਵਜੇ ਰਾਤ ਤੱਕ। ਅੱਠ ਵਜੇ ਉਹਨੇ ਕਹਿਤਾ ਜੋ ਮੈਂ ਕਰਨਾ ਸੀ ਕਰਵਾਤਾ, ਹੁਣ ਤੁਸੀਂ ਆਪਣਾ ਬਿਲਾ ਕਰੋ।
ਇਹ ਕਿਹਨਾਂ ਵੱਲੋਂ ਕਿਹਾ ਗਿਆ?
ਇਹ ਕਵਲਜੀਤ ਡੀਐਸਪੀ ਸਾਹਿਬ ਵੱਲੋਂ ਕਿਹਾ ਗਿਆ।
ਅੱਛਾ, ਡੀਐਸਪੀ ਸਾਹਿਬ ਵੱਲੋਂ ਕਿਹਾ ਗਿਆ ਕਿ ਮੈਂ ਜੋ ਕਰਵਾਉਣਾ ਸੀ ਉਹ ਕਰਵਾ ਦਿੱਤਾ ਤੇ ਹੁਣ ਜੋ ਕਰਨਾ ਤੁਸੀਂ ਕਰ ਲਓ।
ਹਾਂਜੀ। ਹਾਂਜੀ, ਮੈਂ ਕਰਵਾ ਦਿੱਤਾ। ਹਾਂਜੀ, ਉਹਨੇ ਜਾ- ਜਾਤੀ ਸੰਬੰਧ ਵੀ ਮੈਨੂੰ ਕੁਛ ਬੋਲਿਆ ਸਰ। ਮੈਂ ਬਾਥਰੂਮ ਤੋਂ ਵੀ ਤੰਗ ਰਹੀ, ਉਹਨੇ ਮੈਨੂੰ ਇੱਧਰ ਉੱਧਰ ਨਹੀਂ ਜਾਣ ਦਿੱਤਾ।
ਅੱਛਾ ਜੀ।
ਅਸੀਂ ਮੈਂ ਕਹਿੰਦੀ ਵੀ ਰਹੀ, ਮੈਂ ਕਿਹਾ ਦੂਜੀ ਪਾਰਟੀ ਕਿੱਥੇ, ਬੁਲਾਓ ਤੁਸੀਂ ਸਾਡੇ ਨਾਲ। ਕਹਿੰਦੇ ਨਹੀਂ, ਤੁਸੀਂ ਆਪਣੇ ਬਿਆਨ ਲਿਖਾਓ ਇੱਥੇ ਬਹਿ ਕੇ। ਤੇ ਉਹਨੇ ਆਪਣੇ ਰੀਡਰ ਕੋਲ ਸਾਨੂੰ ਬਾਹਰ ਛੱਡਿਆ ਵਾ ਤੇ ਬਸ ਅੰਦਰੋਂ ਨਹੀਂ ਸਾਨੂੰ ਉਹਨਾਂ ਬਾਹਰ ਆਉਣ ਦਿੱਤਾ।
ਤੁਹਾਡੇ ਜਿਹੜੇ ਘਰ ਤੇ ਅਹ, ਕਬਜ਼ਾ ਕੀਤਾ, ਉਹਦੀ ਕੀ ਕੀਮਤ ਹੈ?
ਉਸ ਦੀ ਕੀਮਤ ਕੋਈ ਸਾਡਾ ਵੀਹ ਤੋਂ ਪੱਚੀ ਲੱਖ ਦੇ ਅੰਦਰ ਸਮਾਨ ਹੀ ਪਿਆ ਹੈ। ਵੀਹ ਪੱਚੀ ਲੱਖ ਦੀ ਸਾਡੀ ਕੋਠੀ ਹੈਗੀ ਤੀ ਦੀ।
ਅੱਛਾ ਜੀ।
ਸੋਲਾਂ ਮਰਲੇ ਸਾਡੀ ਜਗ੍ਹਾ ਵਾ, ਅੱਧਾ ਅੱਧੇ ਵਿੱਚ ਅੱਠ ਮਰਲੇ ਚ ਮਕਾਨ ਬਣਿਆ, ਅੱਠ ਜਗ੍ਹਾ ਖਾਲੀ ਪਈ ਹੋਈ ਨਾਲ।
ਤੁਸੀਂ ਰਣਜੀਤ ਸਿੰਘ ਦੇ ਹੁਣ ਕਿੰਨੇ ਪੈਸੇ ਦੇਣੇ ਨੇ?
ਅਸੀਂ ਤਾਂ ਸਰ ਪੰਜ ਲੱਖ ਤੀਹ ਹਜ਼ਾਰ ਵਾਪਸ ਦਿੱਤਾ ਹੋਇਆ ਵਾ, ਬਾਰਾਂ ਲੱਖ ਚਾਲੀ ਹਜ਼ਾਰ ਬਾਕੀ ਦੇਣ ਨੂੰ ਅਸੀਂ ਤਿਆਰ ਬੈਠੇ ਸੀ। ਉਹਨੇ ਸਾਡੀ ਇੱਕ ਵੀ ਨਹੀਂ ਸੁਣੀ, ਨਾ ਡੀਐਸਪੀ ਸਾਹਿਬ ਨੇ ਸੁਣੀ, ਨਾ ਰਣਜੀਤ ਨੇ ਸੁਣੀ। ਉੱਥੇ ਰਣਜੀਤ ਸਿੰਘ ਸੀਗਾ। ਅਸੀਂ ਉੱਥੇ ਵੀ ਗਿਆ ਸੀ ਮੌਕੇ ਤੇ, ਵੇਖਿਆ ਤਿੰਨ ਲੱਖ ਰੁਪਇਆ ਸਾਡੇ ਕੋਲ ਹੈਗਾ, ਲੈ ਲਓ, ਸਾਡੇ ਘਰ ਪਿਆ ਵਾ। ਉਹਨਾਂ ਸਾਡੀ ਕੋਈ ਸੁਣਾਈ ਨਹੀਂ ਕੀਤੀ ਹੈਗੀ ਇਹ ਜੀ, ਉਸ ਗੱਲ ਵੱਲ ਆਏ ਨਹੀਂ ਗੇ।
ਤੁਹਾਡੇ ਨਾਲ ਸਾਰਾ ਧੱਕਾ ਹੋ ਰਿਹਾ ਹੈ?
ਹਾਂ, ਬਿਲਕੁਲ ਧੱਕਾ ਆਇਆ ਜੀ।
ਠੀਕ। ਇੱਕ ਜਿਹੜਾ ਕੋਈ ਹੋਰ।
ਕੋਈ ਤੁਹਾਡੀ ਸਪੋਰਟ ਵੀ ਕਰਦੇ ਪਏ ਆ ਆਮ ਆਦਮੀ ਪਾਰਟੀ ਵਾਲੇ ਕਿ ਨਹੀਂ?
ਨਹੀਂ ਸਰ, ਕੋਈ ਨਹੀਂ ਕਰਦੇ ਪਿਆ, ਸਭ ਕੁਝ ਹੋਇਆ।
ਰ- ਰਣਜੀਤ ਸਿੰਘ ਦੀ ਸਪੋਰਟ ਕਰਦੇ?
ਹਾਂ, ਸਾਰੇ ਉਹਦੀ ਸਪੋਰਟ ਕਰਦੇ ਹੋਏ ਆ।
ਅੱਛਾ, ਠੀਕ।
ਹਾਂਜੀ ਸਰ, ਕੀ ਇਨਸਾਫ ਚਾਹੁੰਦੇ ਤੇ ਕੀ ਹੋਣਾ?
ਅਸੀਂ ਇਨਸਾਫ ਮੰਗਦੇ ਹਾਂ, ਜੋ ਸਾਡੀ ਭੰਨ ਤੋੜ ਕੀਤੀ ਉਹਦੀ ਭਰਪਾਈ ਕੀਤੀ ਜਾਵੇ।
ਅੱਛਾ ਜੀ।
ਜੋ ਉਹਦਾ ਬਣਦਾ ਉਹ ਅਸੀਂ ਦੇਣਦਾਰ ਆ।
ਅੱਛਾ ਜੀ।
ਸਾਡਾ ਅਸੀਂ ਨਾ ਹੀ ਉਹਨੂੰ ਕਰ ਦਿੰਦੇ ਆ, ਨਾ ਅੱਜ ਦੇਣੇ, ਨਾ ਹੀ ਕੱਲ ਦਿੰਦੇ ਉਹਨੂੰ। ਕੋਈ ਕਰ ਦੇਣ ਦੇ ਦੇਣ ਚ ਨਹੀਂ, ਕਿੰਨਾ ਉਹਨਾਂ ਕੀਤਾ ਅਸੀਂ ਦੇਣ।
ਜਿਹੜੇ ਪੈਸੇ ਤੁਸੀਂ ਲਏ ਉਹ ਵਾਪਸ ਦੇਣ ਨੂੰ ਤਿਆਰ?
ਹਾਂ, ਤਿਆਰ ਹੈ ਦੇਣ ਨੂੰ, ਜੋ ਉਹਦਾ ਬਣਦਾ ਉਹ ਦੇਣ ਨੂੰ ਤਿਆਰ ਆ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਕਰਨ ਸਿੰਘ ਪੱਟੀ ਮੇਰਾ ਨਾਮ ਹੈ ਜੀ, ਨਗਰ ਮੇਰਾ ਰਾਮਤੀਰਥ ਹੈ ਜੀ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਦੀ ਅਗਵਾਈ ਦੇ ਹੇਠ ਮੈਂ ਪੰਜਾਬ ਪ੍ਰਧਾਨ ਬਾਬਾ ਜੀਵਨ ਸਿੰਘ ਐਕਸ਼ਨ ਕਮੇਟੀ ਤੋਂ ਜੀ।
ਹਾਂਜੀ।
ਔਰ ਜੋ ਇਹ ਸਾਡੀ ਸਮਾਜ ਦੀ ਬੀਬੀ ਨੇ ਹੁਣੇ ਆਪ ਜੀ ਨੂੰ ਬਿਆਨ ਦਿੱਤੇ ਆ ਕਿ ਜੋ ਡੀਐਸਪੀ ਸਾਹਿਬ ਵੱਲੋਂ ਇਹਨਾਂ ਨੂੰ ਥਾਣੇ, ਪਹਿਲੇ ਦੋਨੋਂ ਪਾਰਟੀਆਂ ਨੂੰ ਥਾਣੇ ਬੁਲਾਇਆ ਵਾ ਜੀ।
ਹਾਂਜੀ।
ਦੋਨਾਂ ਪਾਰਟੀਆਂ ਨੂੰ ਥਾਣੇ ਬੁਲਾ ਕੇ ਇਹਨਾਂ ਨੂੰ ਨਜ਼ਰਬੰਦ ਕਰਕੇ ਰੱਖਿਆ ਡਿਪਟੀ ਸਾਹਿਬ ਨੇ ਆਪਣੇ ਸਿਸਟਮ ਦੇ ਵਿੱਚ ਰੱਖ ਕੇ। ਜੋ ਇਹ ਬੀਬੀ ਨੂੰ ਤੰਗ ਪਰੇਸ਼ਾਨ ਕੀਤਾ, ਇਹਨਾਂ ਦੇ ਦੱਸਣ ਦੇ ਮੁਤਾਬਿਕ ਵੀ ਸਾਨੂੰ ਉਹ ਪਾਰਟੀ ਨੂੰ ਤੇ ਮੋਹਤਬਰਾਂ ਨੂੰ ਬਾਹਰੋਂ ਬਾਹਰ ਭੇਜਤਾ ਵਾ ਕਿ ਤੁਸੀਂ ਜਾ ਕੇ ਆਪਣਾ ਕਬਜ਼ਾ ਕਰ ਲਓ, ਇਹਨਾਂ ਦੇ ਦੱਸਣ ਦੇ ਮੁਤਾਬਿਕ, ਤੇ ਇਹਨਾਂ ਨੂੰ ਥਾਣੇ ਦੇ ਵਿੱਚ ਰੱਖਿਆ ਵਾ। ਡੀਐਸਪੀ ਸਾਹਿਬ ਨੇ ਜਿਹੜਾ ਇਹਨਾਂ ਦੇ ਨਾਲ ਬਹੁਤ ਗਲਤ ਕੀਤਾ ਵਾ।
ਠੀਕ ਹੈ ਜੀ। ਤੇ ਹੁਣ ਤੁਸੀਂ ਅੱਜ ਐਸਐਸਪੀ ਦਫ਼ਤਰੇ ਪਹੁੰਚੇ ਜੋ, ਅਹ, ਕੀ ਐਸਐਸਪੀ ਸਾਹਿਬ ਤੁਹਾਨੂੰ ਮਿਲੇ ਨੇ?
ਬਿਲਕੁਲ ਮਿਲੇ ਨੇ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਵਾ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਜਲਦ ਤੋਂ ਜਲਦ ਹੋਏਗੀ। ਜਿਨ੍ਹਾਂ ਨੇ ਇਹਨਾਂ ਦੇ ਨਾਲ ਧੋਖਾ ਕੀਤਾ ਵਾ ਉਹਨਾਂ ਉੱਤੇ ਵੀ ਸ਼ਿਕੰਜਾ ਕੱਸਿਆ ਜਾਏਗਾ।
ਠੀਕ ਹੈ।
ਹਾਂਜੀ ਹਾਂਜੀ ਸਰ, ਕੀ ਨਾਂ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਂ ਜੀ ਰਣਜੀਤ ਸਿੰਘ ਸਨ of Sardar Vijaypal Singh, ਪਿੰਡ ਸਭਰਾ।
ਸਰ, ਇੱਕ ਬਲਜੀਤ ਕੌਰ ਤੇ ਹਰਜਿੰਦਰ ਸਿੰਘ ਵੱਲੋਂ ਇਲਜ਼ਾਮ ਹੈ ਕਿ ਉਹਨਾਂ ਦੇ ਮਕਾਨ ਤੇ ਕੋਈ ਜ਼ਬਰਦਸਤੀ ਕਬਜ਼ਾ ਕੀਤਾ, ਤਾਂ ਕੀ ਹੈ ਮਾਮਲਾ ਪੂਰਾ?
ਭਾਈ ਵੇਖੋ, ਕੋਈ ਇਹੋ ਜਿਹਾ ਮਾਮਲਾ ਨਹੀਂ, ਕੋਈ ਜ਼ਬਰਦਸਤੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਗੀ। ਉਹਨਾਂ ਨੇ ਮੇਰੇ ਤੋਂ ਪੰਦਰਾਂ ਲੱਖ ਰੁਪਈਆ ਪਹਿਲਾਂ ਲੈ ਕੇ ਬਿਆਨਾ ਕੀਤਾ ਸੀ। ਉਸ ਤੋਂ ਬਾਅਦ ਤਿੰਨ ਲੱਖ ਰੁਪਈਆ ਗਵਾਹਾਂ ਸਾਹਮਣੇ ਲੈ ਕੇ ਮੈਨੂੰ ਕਬਜ਼ਾ ਦਿੱਤਾ। ਮਤਲਬ ਇਹ ਤਾਂ ਹੁਣ ਮਤਲਬ ਸਰਾਸਰ ਗਲਤ ਕਰ ਰਹੇ ਆ ਜੋ ਵੀ ਕਰ ਰਹੇ।
ਅਹ ਪੰਦਰਾਂ ਲੱਖ ਰੁਪਏ ਕਾਹਦਾ ਲਿਆ ਉਹਨਾਂ ਤੇ ਕਿੰਨੇ ਦੇ ਵਿੱਚ ਸੌਦਾ ਤੈਅ ਹੈ ਇਹ ਮਕਾਨ ਦਾ?
ਭਾਈ ਇਹ ਸੌਦਾ ਸਾਡਾ ਅਠਾਰਾਂ ਲੱਖ ਰੁਪਈਏ ਚ ਹੋਇਆ ਸੀ ਕੋਠੀ ਦਾ।
ਹੂੰ।
ਸੋਲਾਂ ਮਰਲੇ ਪਲਾਟ ਆ, ਸੋਲਾਂ ਮਰਲੇ ਜਗ੍ਹਾ ਟੋਟਲ, ਮਤਲਬ ਘਰ ਬਣਿਆ ਹੋਇਆ। ਅਠਾਰਾਂ ਲੱਖ ਰੁਪਈਏ ਚ ਸਾਡਾ ਸੌਦਾ ਆਇਆ ਸੀ। ਪੰਦਰਾਂ ਲੱਖ ਰੁਪਈਆ ਉਹਨਾਂ ਨੇ ਮੇਰੇ ਤੋਂ ਮਤਲਬ ਅ, ਬਿਆਨੇ ਟਾਈਮ ਲੈ ਲਿਆ, ਜਿਹ 'ਚੋਂ ਗਿਆਰਾਂ ਲੱਖ ਚਾਲੀ ਹਜ਼ਾਰ ਰੁਪਈਆ ਉਹਨਾਂ ਨੇ ਮੇਰੇ ਤੋਂ ਇਹ ਮਤਲਬ ਐਕਸਿਸ ਬੈਂਕ ਦੇ ਵਿੱਚੋਂ ਟ੍ਰਾਂਸਫਰ ਹੋਏ ਆ ਉਹਨਾਂ ਦੇ ਐਚ ਡੀ ਐਫ ਸੀ ਖਾਤੇ 'ਚ। ਉਸ ਤੋਂ ਬਾਅਦ ਤਿੰਨ ਲੱਖ ਸੱਠ ਹਜ਼ਾਰ ਰੁਪਈਆ ਉਹਨਾਂ ਨੇ ਮੇਰੇ ਤੋਂ ਕੈਸ਼ ਲਈ ਆ। ਪੰਦਰਾਂ ਲੱਖ ਪੂਰਾ ਹੋਣ ਤੋਂ ਬਾਅਦ ਤਿੰਨ ਲੱਖ ਰੁਪਈਆ ਇਹਨਾਂ ਦਾ ਬੇਟਾ ਬਾਹਰ ਇਹਨਾਂ ਬਾਹਰ ਭੇਜਣ ਲਈ ਕੋਠੀ ਵਿੱਚ ਹੀ ਬਾਹਰੋਂ, ਮਤਲਬ ਉਹਦਾ ਬਿਆਨ ਸੀ ਕਿ ਜੀ ਨਾ ਲੱਗਣ ਕਾਰਨ ਉਹ ਵਾਪਸ ਆ ਗਿਆ। ਤੇ ਉਸ ਸਮੇਂ ਇਹਨਾਂ ਨੇ ਮੇਰੇ ਤੋਂ ਬਕਾਇਆ ਰਾਸ਼ੀ ਜਿਹੜੀ ਤਿੰਨ ਲੱਖ ਰੁਪਈਆ ਸੀ ਗਵਾਹਾਂ ਸਾਹਮਣੇ ਲੈ ਕੇ ਨਗਦ ਤੇ ਮਤਲਬ ਅਠਾਰਾਂ ਲੱਖ ਰੁਪਈਆ ਪੂਰਾ ਕਰਕੇ ਆਪਦਾ ਕਬਜ਼ਾ ਦੇਤਾ।
ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤੇ ਸਿਰਫ ਪੈਸੇ ਉਧਾਰੇ ਲਏ ਸੀ ਤੇ ਅਹ, ਅਸੀਂ ਇਹਨਾਂ ਨੂੰ ਕੋਈ ਇਹਨਾਂ ਨਾਲ ਸੌਦਾ ਨਹੀਂ ਤੈਅ ਕੀਤਾ।
ਭਾਈ ਵੇਖੋ, ਸਬੂਤ ਹੈਗੇ ਨੇ ਸਾਰੇ ਆ, ਮਤਲਬ ਬਿਆਨੇ ਦੀ ਕਾਪੀ ਆ ਤੁਹਾਡੇ ਕੋਲ।
ਹਾਂ।
ਮਤਲਬ ਮਤਲਬ ਗਵਾਹਾਂ ਸਾਹਮਣੇ ਉਹ ਤਾਂ ਇਹ ਵੀ ਨਹੀਂ ਮੰਨਦੇ ਕਿ ਮਤਲਬ ਆਹ ਫੋਟੋਆਂ ਵੀ ਆਂਦੇ ਸੀ ਗਲਤ ਆ, ਸਾਡੀਆਂ ਫੋਟੋਆਂ ਨਹੀਂ ਆ।
ਹੂੰ।
ਇਹ ਬਿਆਨਾ ਹੋਇਆ ਵਾ। ਉਸ ਤੋਂ ਬਾਅਦ ਮਤਲਬ ਆ
ਇਹ ਬਿਆਨਾ ਅੰਦਰ ਦਾ ਆਇਆ ਕਿ ਬਾਹਰ ਬਾਹਰ ਦਾ ਆਇਆ?
ਨਹੀਂ ਭਾਈ, ਟੋਟਲ ਬਿਆਨੇ ਮਤਲਬ ਬਾਹਰ ਦੇ ਬਾਹਰ ਦਾ ਹੋਇਆ ਬਿਆਨਾ।
ਹਾਂਜੀ।
ਇੱਕ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਪੜ੍ਹੇ ਲਿਖੇ ਨਹੀਂ ਆ, ਅਸੀਂ ਅਨਪੜ੍ਹ ਬੰਦੇ ਆ, ਸਾਨੂੰ ਨਹੀਂ ਪਤਾ ਕਿ ਉਹਨਾਂ ਨੇ ਸਾਡੇ ਕੋਲ ਕੀ ਲਿਖਾ ਲਿਆ, ਕੀ ਨਹੀਂ ਲਿਖਾ ਲਿਆ।
ਹੂੰ
ਅਸੀਂ ਤਾਂ ਉਹਨਾਂ ਦੇ ਕੋਲੋਂ ਬਾਰਾਂ ਲੱਖ ਤੇ ਤੀਹ ਹਜ਼ਾਰ ਰੁਪਇਆ ਲਿਆ ਸੀ, ਜਿਹਦੇ ਵਿੱਚੋਂ ਅਸੀਂ ਪੰਜ ਲੱਖ ਰੁਪਇਆ ਉਹਨਾਂ ਨੂੰ ਵਾਪਸ ਵੀ ਦੇ ਚੁੱਕੇ ਆ।
ਠੀਕ ਹੈ।
ਉਹ ਸਾਡੇ ਕੋਲ ਪ੍ਰੂਫ ਹੈਗੇ ਨੇ।
ਨਹੀਂ ਸਰ, ਮਤਲਬ ਜਿਵੇਂ ਜਿਹੜਾ ਬਿਆਨ ਉਹਨਾਂ ਦਾ ਹੈਗਾ ਕਿ ਅਸੀਂ ਪੜ੍ਹੇ ਨਹੀਂ ਆ, ਉਹਨਾਂ ਦੇ ਸਾਈਨ ਆ, ਉਹਨਾਂ ਦੇ ਬੇਟੇ ਦੇ ਇੰਗਲਿਸ਼ 'ਚ ਸਾਈਨ ਆ। ਉਹਨਾਂ ਦਾ ਬੇਟਾ ਬਿਲਕੁਲ ਪੜ੍ਹਿਆ ਹੋਇਆ, ਜਿਹੜਾ ਬਾਹਰ ਗਿਆ ਹੋਇਆ ਸੀ, ਮਤਲਬ ਉਹ ਪੜ੍ਹ ਕੇ ਗਿਆ, ਆਈਲੈਟਸ ਕੀਤੀ ਹੋਈ ਉਹ ਮੁੰਡੇ ਨੇ। ਫਿਰ ਉਹਨਾਂ ਦੇ ਵਾਈਫ ਦੇ ਸਾਈਨ ਆ। ਸਾਰੇ ਪਰਿਵਾਰ ਨੇ ਸਹਿਮਤੀ ਨਾਲ ਮਤਲਬ ਸੌਦਾ ਵੇਚਣ ਦਾ ਕੀਤਾ ਹੋਇਆ ਸੀ, ਇਹਦੇ ਵਿੱਚ ਤੇ ਕੋਈ ਗੱਲ ਨਹੀਂ ਗੀ।
ਸਰ, ਉਹਨਾਂ ਦਾ ਕਹਿਣਾ ਹੈ ਕਿ ਅ, ਆਮ ਆਦਮੀ ਪਾਰਟੀ ਨਾਲ ਤੇ ਰਿਲੇਟਡ ਜਿਹੜੇ ਮੰਤਰੀ ਵੱਲੋਂ ਧੱਕੇ ਨਾਲ ਕਬਜ਼ਾ ਕੀਤਾ ਗਿਆ, ਸਾਡਾ ਸਮਾਨ ਵੀ ਤੋੜਿਆ ਭੰਨਿਆ ਗਿਆ।
ਜੋ ਅੱਜ ਦਾ ਸਮਾਂ ਜੀ, ਉਹਦੇ ਵਿੱਚ ਆਮ ਆਦਮੀ ਪਾਰਟੀ ਦੀ ਸਭ ਤੋਂ ਵੱਡੀ ਸਲਾਹ ਇਹੋ ਹੀ ਆ ਕਿ ਉਹਨਾਂ ਨੇ ਕੋਈ ਕਿਸੇ ਵੀ ਬੰਦੇ ਨਾਲ, ਭਾਵੇਂ ਕੋਈ ਕਾਂਗਰਸੀ ਆ, ਭਾਵੇਂ ਕੋਈ ਅਕਾਲੀ ਦਲ ਦਾ, ਭਾਵੇਂ ਕੋਈ ਬੀਜੇਪੀ ਦਾ, ਕਿਸੇ ਨਾਲ ਵੀ ਕਿਸੇ ਪ੍ਰਕਾਰ ਦਾ ਧੱਕਾ ਨਹੀਂ ਕੀਤਾ। ਇਸ ਗੱਲ ਦੀ ਤਾਂ ਮਤਲਬ ਸਾਰੀ ਦੁਨੀਆ ਹੀ ਗਵਾਹ, ਆਪਾਂ ਨੂੰ ਪਤਾ ਕਿ ਧੱਕਾ ਨਹੀਂ ਕਿਸੇ ਨਾਲ ਵੀ ਹੁਣ ਤੱਕ, ਕਿਸੇ ਨਾਲ ਵੀ ਅੱਜ ਤੱਕ ਧੱਕਾ ਨਹੀਂ ਕੀਤਾ ਕਿਸੇ ਵੀ ਸਰਕਾਰ, ਇਹ ਇਸ ਸ- ਸਰਕਾਰ ਨੇ।
ਸਰ, ਉਹ ਕਹਿੰਦੇ ਡੀਐਸਪੀ ਨੇ ਸਾਨੂੰ ਰਾਤ ਅੱਠ ਵਜੇ ਤੱਕ ਬਹਾ ਛੱਡਿਆ।
ਮਤਲਬ ਬੁਲਾਇਆ ਦੋਨਾਂ ਧਿਰਾਂ ਨੂੰ ਆ ਤੇ ਅਹ, ਸਾਨੂੰ ਬਿਠਾ ਕੇ ਤੇ ਉਹਨਾਂ ਨੂੰ ਘੁਲਾ ਦਿੱਤਾ ਤੇ ਉਸ ਤੋਂ ਬਾਅਦ ਜਿਹੜਾ ਸਾਡੇ ਘਰ ਤੇ ਕਬਜ਼ਾ ਕਰਵਾ ਦਿੱਤਾ।
ਨਹੀਂ ਜੀ। ਹੂੰ ਨਹੀਂ ਨਹੀਂ, ਇਹ ਤਾਂ ਇਹ ਗੱਲ ਸਾਰੀ ਬਾਅਦ ਦੀ ਆ ਜੀ। ਇਹ ਤਾਂ ਮਤਲਬ ਬਾਅਦ ਵਿੱਚ ਇਹ ਮਤਲਬ ਇਹਨਾਂ ਨੇ ਦਰਖਾਸਤਾਂ ਦਿੱਤੀਆਂ ਕਿ ਸਾਡੇ ਘਰ ਤੇ ਕਬਜ਼ਾ ਕੀਤਾ ਜਾਂ ਕੁਝ ਵੀ ਕੀਤਾ। ਉਸ ਤੋਂ ਇਹ ਉਸ ਤੋਂ ਪਹਿਲਾਂ ਤੇ ਕਬਜ਼ਾ ਦੇ ਚੁੱਕੇ ਸੀ ਇਹ, ਮਤਲਬ ਕਬਜ਼ਾ ਦੇ ਕੇ ਘਰੇ ਸਾਡੀ ਐਂਟਰੀ ਕਰਾ ਚੁੱਕੇ ਸੀ। ਮਤਲਬ ਆਪਦਾ ਕੋਈ ਵੀ ਇਹੋ ਜਿਹੀ ਗੱਲ ਨਹੀਂ। ਡੀਐਸਪੀ ਸਾਹਿਬ ਤੇ ਤੇ ਮਤਲਬ ਨਜਾਇਜ਼ ਹੀ ਹੁਣ ਜੇ ਮਤਲਬ ਇੱਕ ਕੋਈ ਸ਼ਰਾਰਤੀ ਅਨਸਰ ਕਰਾ ਰਿਹਾ ਉਹਨਾਂ ਤੋਂ।
ਹੁਣ ਇਸੇ ਸਾਰੇ ਬਾਬਤ ਹੁਣ ਐਸਐਸਪੀ ਦਫ਼ਤਰ ਪਹੁੰਚੇ ਆ, ਤੁਸੀਂ ਵੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਇਸ ਕੇਸ ਦੇ ਵਿੱਚ ਜੇ ਉੱਥੇ ਪਹੁੰਚਿਆ ਤਾਂ ਕੀ ਇਹਦੇ ਵਿੱਚ ਜਿਹੜੀ ਹੱਕ ਰਸੀ ਹੋਣੀ ਚਾਹੀਦੀ?
ਮੈਂ ਤੇ ਇਹੀ ਕਹਿ ਰਿਹਾ ਕਹਿ ਸਕਦਾ ਕਿ ਵੇਖੋ ਜੀ, ਜੋ ਵੀ ਹੱਕ ਸੱਚ ਆ, ਜਾਂ ਤਾਂ ਅਦਾਲਤ ਇਸ ਚੀਜ਼ ਦਾ ਨਿਆਂ ਕਰ ਸਕਦੀ ਆ ਜਾਂ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਕਰ ਸਕਦਾ ਵਾ। ਮੈਂ ਦੋਵਾਂ ਚੀਜ਼ਾਂ ਲਈ ਤਿਆਰ ਆ। ਮੈਂ ਗੁਰੂ ਗੁਰਦੁਆਰੇ ਬੈਠਣ ਲਈ ਵੀ ਉਹਨਾਂ ਲਈ ਤਿਆਰ ਆ ਤੇ ਮੈਂ ਅਦਾਲਤ ਜਾਣ ਲਈ ਵੀ ਤਿਆਰ ਆ।
ਉਹ ਕਹਿੰਦੇ ਸਾਡੀ ਪੱਚੀ ਤੀਹ ਲੱਖ ਦੀ ਜਗ੍ਹਾ ਹੈ ਜਿਹੜੇ ਇਹਨਾਂ ਨੇ ਧੋਖੇ ਨਾਲ ਅਹ, ਹੜੱਪ ਲਈ ਹੈ, ਕਬਜ਼ਾ ਕਰ ਲਿਆ।
ਵੇਖੋ ਜੀ, ਸਭਰਾਵਾਂ ਦੇ ਵਿੱਚ ਇੱਕ ਸਾਈਡ ਤੇ ਜਗ੍ਹਾ ਵਾ, ਸੋਲਾਂ ਲੱਖ ਰੁਪਏ, ਸਤਾਰਾਂ ਤੋਂ ਵੱਧ ਇਹ ਜਗ੍ਹਾ ਹੈ ਨਹੀਂ ਆ, ਹੁਣ ਵੀ ਨਹੀਂ ਹੈਗੀ। ਜੇ ਉਹ ਮਤਲਬ ਕਹਿ ਰਹੇ ਆ ਤੇ ਮੈਨੂੰ ਮੇਰਾ ਅਠਾਰਾਂ ਲੱਖ ਰੁਪਈਆ ਦੇ ਦੇਣਾ, ਆਪਦੇ ਘਰ ਲੈ ਲੈਣ।
ਨਹੀਂ, ਉਹ ਕਹਿੰਦੇ ਨੇ ਕਿ ਅ, ਬਾਰਾਂ ਲੱਖ ਤੀਹ ਹਜ਼ਾਰ ਰੁਪਇਆ ਉਹ ਉਹਨਾਂ ਉਹਨਾਂ ਕੋਲ ਲਿਆ ਸੀ, ਠੀਕ ਹੈ, ਜਿਹਦੇ ਵਿੱਚੋਂ ਪੰਜ ਲੱਖ ਅਸੀਂ ਵਾਪਸ ਦੇ ਦਿੱਤਾ ਤੇ ਬਾਕੀ ਪੈਸੇ ਅਸੀਂ ਉਹਨਾਂ ਨੂੰ ਦੇਣਦਾਰ ਆ।
ਵੇਖੋ ਜੀ, ਜਿਹੜੇ ਉਹਨਾਂ ਨੇ ਪੈਸੇ ਦਿੱਤੇ ਹੋਏ ਸੀ, ਉਹ ਮੇਰਾ ਕੋਈ ਉਹਨਾਂ ਨਾਲ ਪਹਿਲਾਂ ਦਾ ਵੈਸੇ ਘਰੇਲੂ ਮਤਲਬ ਆਪਣਾ ਪਿੰਡਾਂ ਦਾ ਲੈਣ ਦੇਣ ਹੁੰਦਾ ਵਾ। ਤੁਹਾਨੂੰ ਮੈਂ ਦਿੱਤੇ ਇੱਕ ਕਾਗਜ਼, ਉਹ ਮੈਂ ਤੁਹਾਨੂੰ ਦਿਖਾ ਦਿੰਦਾ ਵਾ। ਉਹ ਮੇਰਾ ਲੈਣ ਦੇਣ ਪਹਿਲਾਂ ਸੀ ਉਹਨਾਂ ਨਾਲ ਕੋਈ, ਵੈਸੇ ਹੀ ਮਤਲਬ ਆਪਾਂ ਪਿੰਡਾਂ ਤੌਰ ਤੇ ਕਰਦੇ ਆ। ਉਹਦਾ ਬਿਆਨਾ ਆ ਵਾ, ਉਹ ਇਹ ਪਹਿਲਾਂ ਪਹਿਲੀਆਂ ਤਰੀਕਿਆਂ ਦਾ ਵਾ। ਇਹ ਇਸ ਤੋਂ ਮਤਲਬ ਦੋ ਲੱਖ ਦੋ ਲੱਖ ਕੁਛ ਰੁਪਈਏ ਲਏ ਸੀ ਇਹਨਾਂ ਮੇਰੇ ਤੋਂ, ਉਹ ਇਹਨਾਂ ਨੇ ਮੈਨੂੰ ਵਾਪਸ ਕੀਤੇ ਨੇ। ਉਹਦੀ ਇਹ ਵੀਡੀਓ ਲਈ ਫਿਰਦੇ ਨੇ।
ਉਹ ਸਾਰਾ ਕਹਿੰਦੇ ਅਸੀਂ ਵਿਆਜੀ ਪੈਸੇ ਲਏ ਆ।
ਬਾਕੀ ਇਹ ਜਿਹੜੇ ਉਹਨਾਂ ਦੇ ਦੋਨੇ ਬੇਟੇ ਫੌਜ ਦੇ ਵਿੱਚ ਜੌਬ ਕਰ ਰਹੇ ਆ ਨਾ, ਉਹਨਾਂ ਨੇ ਮਤਲਬ ਉਹ ਉਹ ਵੀ ਮੇਰੇ ਨਾਲ ਮਤਲਬ ਕੋਈ ਸੱਜਣਤਾਈ ਵਿੱਚ ਕੋਈ ਲੱਖ ਪੰਜਾਹ ਹਜ਼ਾਰ, ਦੋ ਲੱਖ ਹੱਥਦਾਰਾ ਲੈਂਦੇ ਹੀ ਦਿੰਦੇ ਸੀ। ਉਹ ਇਹਦੇ ਵਿੱਚ ਤਾਂ ਹੀ ਤੇ ਮਤਲਬ ਸਾਡਾ ਭਰਪਣ ਹੀ ਅਸੀਂ ਸੌਦਾ ਕੀਤਾ ਬੈਠ ਕੇ, ਮਤਲਬ ਗਵਾਹਾਂ ਸਾਹਮਣੇ ਹੀ, ਕੋਈ ਅਸੀਂ ਜ਼ਿਆਦਾ ਮਤਲਬ ਬੰਦਿਆਂ ਵਿੱਚ, ਬਹੁਤੇ ਬੰਦਿਆਂ ਵਿੱਚ ਸੌਦਾ ਨਹੀਂ ਹੋਇਆ। ਸਾਡੀ ਆਵਾਜਾਈ ਆਉਣ ਜਾਣ ਚੰਗਾ ਸੀ, ਤਾਂ ਹੀ ਸੌਦਾ ਆ।
ਤੇ ਵਿਆਜੀ ਵਾਲੀ ਕੋਈ ਗੱਲ ਨਹੀਂ?
ਨਾ ਨਾ ਜੀ, ਕੋਈ ਗੱਲ ਨਹੀਂ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ ਸਰਪੰਚ ਅਵਤਾਰ ਸਿੰਘ ਜੀ, ਪਿੰਡ ਸਭਰਾ ਦਾ ਜੀ।
ਇਹ ਕੀ ਮਸਲਾ ਦੋਨਾਂ ਧਿਰਾਂ ਦਾ?
ਇਹਨਾਂ ਦਾ ਦੋਵਾਂ ਤਰ੍ਹਾਂ ਦਾ ਕੋਈ ਮਸਲਾ ਆਪਸ ਵਿੱਚ ਹੈਗਾ ਸੀ। ਇਹ ਸਾਡੇ ਡਿਪਟੀ ਸਾਹਿਬ ਦੇ ਇਹ ਫੈਸਲਾ ਗਿਆ ਸੀ, ਅਸੀਂ ਉੱਥੇ ਗਏ ਹਾਂ, ਇਹਨਾਂ ਨੂੰ ਬੈਠ ਬਿਠਾਉਣ ਕਰਨੇ ਬੈਠੇ ਨਹੀਂ। ਅਸੀਂ ਹੁਣ ਵੀ ਚਾਹੁੰਦੇ ਆ ਵੀ ਉਹ ਇੱਥੇ ਆਉਣ, ਇਹਨਾਂ ਦਾ ਜੋ ਵੀ ਹੈਗਾ ਬਹਿ ਕੇ ਅਸੀਂ ਮਸਲਾ ਹੱਲ ਕਰਵਾ ਸਕਦੇ ਹਾਂ ਪੰਚਾਇਤ ਤੌਰ ਤੇ।
ਅੱਛਾ।
ਉਹ ਬਹਿਣ ਤਾਂ ਸਹੀ ਆ ਕੇ ਵਿੱਚ।
ਅਹ ਜੇ ਉਹ ਰਣਜੀਤ ਸਿੰਘ ਨੂੰ ਪੈਸੇ ਦੇ ਦਿੰਦੇ ਆ ਤੇ ਰਣਜੀਤ ਸਿੰਘ ਉਹਨਾਂ ਨੂੰ ਘਰ ਵਾਪਸ ਦੇ ਦੇਗਾ?
ਉਹ ਜੀ ਪੰਚਾਇਤ ਤਾਂ ਕਰਵਾਊਗੀ ਸਾਰਾ ਕੁਝ, ਅਸੀਂ ਕਰਵਾਵਾਂਗੇ। ਜੇ ਉਹਦਾ ਮੰਨ ਲਓ ਵੀ ਹੱਕ ਪੂਰਾ ਹੁੰਦਾ ਵਾ ਤੇ ਉਹਨੂੰ ਆਪਾਂ ਕਰਵਾ ਦਾਂਗੇ, ਕੋਈ ਗੱਲ ਨਹੀਂ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਂ ਜੀ ਲਵਪ੍ਰੀਤ ਸਿੰਘ, ਮੈਂਬਰ ਪੰਚਾਇਤ ਪਿੰਡ ਸਭਰਾ।
ਕੀ ਮਾਮਲਾ ਸਾਰਾ?
ਇਹ ਮਾਮਲਾ ਜੀ ਅਹ, ਇਹਨਾਂ ਬੰਦਿਆਂ ਨੇ ਹਰਜਿੰਦਰ ਸਿੰਘ ਧਿਰ ਵੱਲੋਂ ਰਣਜੀਤ ਸਿੰਘ ਤੋਂ ਅਹ, ਆਪਦਾ ਘਰ ਗਹਿਣੇ ਕਰਕੇ ਤੇ ਉਹਦੇ ਨਾਲ ਐਗਰੀਮੈਂਟ ਕਰ ਲਿਆ, ਕੁਝ ਪੈਸੇ ਲੈਣੇ ਕੀਤੇ ਸੀ। ਉਹ ਉਹਨਾਂ ਨੇ ਜਦੋਂ ਪੈਸੇ ਲੈ ਲਏ ਤੇ ਉਹਨਾਂ ਨੂੰ ਕੁਝ ਹੋਰ ਪੈਸਿਆਂ ਦੀ ਲੋੜ ਸੀ, ਉਹਨਾਂ ਨੇ ਹੋਰ ਪੈਸੇ ਲੈ ਕੇ ਤੇ ਜਿਹੜਾ ਇਹ ਘਰ ਵਾ ਇਹ ਰਣਜੀਤ ਸਿੰਘ ਨੂੰ ਅਹ, ਮਤਲਬ ਵੇਚ ਦਿੱਤਾ। ਤੇ ਪਰ ਇਹ ਆ ਵੀ ਹੁਣ ਸਾਨੂੰ ਇਹ ਪਤਾ ਲੱਗਾ ਵਾ ਕਿ ਉਹਨਾਂ ਨੇ ਹਰਜਿੰਦਰ ਸਿੰਘ ਨੇ ਦੋਸ਼ ਲਾਏ ਆ ਕਿ ਮੇਰੇ ਘਰ ਤੇ ਕਬਜ਼ਾ ਕੀਤਾ ਵਾ, ਜਾਂ ਨਾਲ ਉਹਨਾਂ ਨੇ ਸਾਨੂੰ ਵੀ ਦੋਸ਼ੀ ਠਹਿਰਾਇਆ ਵਾ ਵੀ ਇਹ ਬੰਦਿਆਂ ਨੇ ਇਦਾਂ ਮਤਲਬ ਬਹੁਤ ਗਲਤ ਮਲਤ ਜਿਹੜੇ ਉਹਨਾਂ ਨੇ ਦੋਸ਼ ਲਾਏ ਆ। ਪਰ ਇਹ ਆ ਵੀ ਚਲੋ ਅਸੀਂ ਪੰਚਾਇਤ ਤੌਰ ਤੇ ਇਹ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਆਣ ਕੇ ਆਪਾਂ ਬਹਿ ਕੇ ਗੱਲ ਕਰ ਸਕਦੇ ਆ, ਇਸ ਚੀਜ਼ ਦਾ ਹੱਲ ਨਿਕਲ ਸਕਦਾ ਵਾ। ਜੇ ਅਹ ਉਹਨਾਂ ਨੇ ਜਿੰਨੇ ਵੀ ਦੋਸ਼ ਲਾਏ ਆ ਅੱਜ ਤੱਕ, ਉਹ ਦੇ- ਦੋਸ਼ ਜਿਹੜੇ ਆ ਉਹ ਬੇਬੁਨਿਆਦ ਆ। ਕਿਸੇ ਨੂੰ ਉਹਨੂੰ ਅਹ ਅਕਸ ਨੂੰ ਖਰਾਬ ਕਰਨ ਲਈ ਜਿਹੜੇ ਉਹਨਾਂ ਵੱਲੋਂ ਦੋਸ਼ ਲਾਏ ਜਾ ਰਹੇ ਆ। ਆਣ ਕੇ ਬੈਠਣ ਸਰਪੰਚ ਸਾਹਿਬ ਜਾਂ ਜਿੰਨੀ ਵੀ ਪੰਚਾਇਤ ਆ ਸਭਰਾਵਾਂ ਦੀ, ਬੜੇ ਬੜੇ ਮਸਲੇ ਹੱਲ ਹੋ ਜਾਂਦੇ ਆ। ਤੇ ਇਹਨਾਂ ਦਾ ਬਹਿ ਕੇ ਤੇ ਦੋਵਾਂ ਤਰ੍ਹਾਂ ਦੀ ਸੈਟੀਸਫਾਈ ਕਰਾ ਕੇ ਤੇ ਜਿੱਦਾਂ ਉਹ ਕਹਿਣਗੇ ਹੋ ਜਾਊਗਾ।
ਤੁਹਾਡੇ ਤੇ ਵੀ ਦੋਸ਼ ਅਹ, ਲੱਗੇ ਨੇ?
ਹਾਂਜੀ, ਉਹ ਉਹੀ ਮੈਂ ਦੱਸ ਰਿਹਾ ਜੀ, ਉਹਨਾਂ ਨੇ ਮੇਰੇ ਤੇ ਦੋਸ਼ ਲਾਏ ਕਿਉਂਕਿ ਮੈਂ ਜਦੋਂ ਇਹਨਾਂ ਨੇ ਅਹ, ਉਹਨਾਂ ਨੂੰ ਘਰ ਲ- ਵੇਚਣ ਦਾ ਇੱਕ ਕਾਗਜ਼ ਲਿਖਿਆ ਵਾ, ਉਦੋਂ ਮੇਰੇ ਸਾਹਮਣੇ ਮੈਂ ਗਵਾਹ ਸੀ, ਤਿੰਨ ਲੱਖ ਰੁਪਇਆ ਮੇਰੇ ਸਾਹਮਣੇ ਹਰਜਿੰਦਰ ਸਿੰਘ ਨੇ ਲਿਆ ਵਾ ਤੇ ਘਰ ਦਾ ਜਿਹੜਾ ਕਬਜ਼ਾ ਉਹ ਰਣਜੀਤ ਸਿੰਘ ਨੂੰ ਦੇ ਦਿੱਤਾ ਸੀ। ਉਹਨਾਂ ਨੇ ਇਸ ਸੰਬੰਧੀ ਦੋਸ਼ ਲਾਏ ਆ ਵੀ ਲਵਪ੍ਰੀਤ ਸਿੰਘ ਉਹਨਾਂ ਨੇ ਮਤਲਬ ਜਿਵੇਂ ਵੀ ਉਹਨਾਂ ਤੇ ਦੋਸ਼ ਲਾਏ ਉਹ ਤੁਹਾਨੂੰ ਪਤਾ ਹੀ ਆ।
ਪੰਜ ਲੱਖ ਕਹਿੰਦੇ ਸੀ ਵਾਪਸ ਵੀ ਕੀਤਾ ਹੈ।
ਉਹ ਇਹਨਾਂ ਦਾ ਜਿਹੜਾ ਆਪਸੀ ਪਹਿਲੋਂ ਕੋਈ ਲੈਣ ਦੇਣ, ਬਹੁਤ ਪੁਰਾਣਾ ਇਹਨਾਂ ਦਾ ਪਿਆਰ ਸੀ ਆਪਸੀ ਲੈਣ ਦੇਣ। ਇਸ ਹਰਜਿੰਦਰ ਸਿੰਘ ਦੇ ਦੋ ਬੇਟੇ ਫੌਜੀ ਨੇ, ਉਹਨਾਂ ਦਾ ਵੀ ਰਣਜੀਤ ਸਿੰਘ ਨਾਲ ਕੋਈ ਲੈਣ ਦੇਣ ਆਪਸੀ ਚੱਲਦਾ ਰਹਿੰਦਾ ਵਾ। ਕੁਛ ਉਹਨਾਂ ਨੇ ਲੈ ਲਏ, ਕੁਝ ਵਾਪਸ ਕਰਤੇ। ਉਹ ਪੈਸੇ ਪੁਰਾਣੇ ਸੀ। ਇਹ ਪੈਸੇ ਜਿਹੜੇ ਆ, ਇਹਨਾਂ ਨੇ ਇੱਕ ਛੋਟਾ ਬੇਟਾ ਇਹਨਾਂ ਦਾ, ਉਹਨੂੰ ਬਾਹਰ ਭੇਜਣ ਲਈ ਜਿਹੜਾ ਆਪਦਾ ਘਰ ਵੇਚਿਆ ਸੀ, ਤੇ ਉਹ ਜਦੋਂ ਵਾਪਸ ਆ ਗਿਆ ਤੇ ਫਿਰ ਮਤਲਬ ਹੋ ਸਕਦਾ ਵੀ ਉਹਨਾਂ ਦੇ ਮਨ 'ਚ ਕੋਈ ਹੋਰ ਗੱਲ ਆ ਗਈ ਹੋਵੇ।
ਉਹਨਾਂ ਨੇ ਕਿਹਾ ਕਿ ਰਣਜੀਤ ਸਿੰਘ ਨੇ ਜੰਦਰੇ ਤੋੜ ਕੇ ਸਾਡੇ ਘਰ ਤੇ ਕਬਜ਼ਾ ਕੀਤਾ, ਸਾਡਾ ਲੱਖਾਂ ਦਾ ਜਿਹੜਾ ਅੰਦਰ ਸਮਾਨ ਹੈ ਉਹਨੂੰ ਉਹਦੀ ਵੀ ਭੰਨ ਤੋੜ ਕੀਤੀ ਗਈ ਹੈ।
ਬਿਲਕੁਲ ਜੀ, ਇਹੋ ਜੀ ਦਾ ਕੋਈ ਗੱਲ ਨਹੀਂ ਆ। ਮੈਂ ਤਾਂ ਤੁਹਾਨੂੰ ਦੱਸ ਰਿਹਾ ਵਾਂ ਵੀ ਜਿਹੜੇ ਇਹ ਦੋਸ਼ ਲਾਏ ਆ, ਇਹ ਸਾਰੇ ਬੇਬੁਨਿਆਦ ਆ। ਤੁਸੀਂ ਪਤਾ ਕਰ ਸਕਦੇ ਜੇ ਪਿੰਡ ਦੇ ਵਿੱਚੋਂ ਵੀ ਕਿਸੇ ਤੋਂ ਵੀ।
ਠੀਕ।